ਬਹੁਤ ਮੈਂ ਮੈਂ ਤਾਂ ਮੈਨੂੰ ਅੱਜ ਰਾਤ ਨੂੰ ਹੀ ਪਤਾ ਲੱਗ ਗਿਆ ਸੀ।
ਢਾਈ ਤਿੰਨ ਵਜੇ ਤੁਹਾਡੇ।
ਬਹੁਤ ਬਾਬਾ ਜੀ ਦੇ, ਮੈਂ ਕਿਹਾ ਜੀ ਜ਼ਰੂਰ ਦਰਸ਼ਨ ਕਰਕੇ ਆਉਣੇ ਕਿ ਮੈਂ ਵੀ ਇਸ ਯੋਗਦਾਨ ਪਾਉਣਾ ਚਾਹੁੰਦਾ ਜੀ ਇਸ ਇਸ ਵੱਡੀ ਜੰਗ ਦੇ ਵਿੱਚ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ
ਹੱਕ ਵੀ ਬਣਦਾ ਤੁਹਾਡਾ ਨਾਲ ਬਾਬੇ ਦੇ ਨਾਲ ਪੁਰਾਣੇ ਜੁੜੇ ਜੀ, ਜੁੜੇ ਜੀ, ਅੱਜ ਕਿਹੜੇ ਨਵੇਂ ਆ ਜੀ।
ਹਾਂਜੀ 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 ਹਾਂਜੀ।
ਰਾਸ਼ਨ ਬਹੁਤ ਆ ਰਿਹਾ।
ਨਹੀਂ, ਮੈਂ ਸੋਚਿਆ ਕਿ ਜੇ ਡੀਜ਼ਲ ਦੀ ਸੇਵਾ ਜਾਂ ਕੋਈ ਕਹਿ
ਉਹ ਠੀਕ ਆ, ਪਰ ਅਜੇ ਥੋੜਾ ਜਿਹਾ ਰੁਕਣ ਦੀ ਲੋੜ ਆ, ਥੋੜੀ ਜਿਹੀ ਰੁਕਣ ਦੀ ਲੋੜ ਆ ਕਿ ਮਾੜਾ ਪਾਣੀ ਉੱਤਰ ਜਾਵੇ, ਫਿਰ ਸਰਵੇ ਕਰਕੇ ਕਿਹਨੂੰ ਲੋੜ ਆ, ਰਾਹ 'ਚ ਖੁੱਲੀ ਜਾਂਦੀ ਗੱਡੀਆਂ ਗੱਡੀਆਂ
ਹੈ। ਹਾਂ ਹਾਂ। ਇੱਕ ਤਾਂ ਜੀ ਮੈਂ ਮੈਂ ਇੱਕ ਥੋੜਾ ਮੋਟਾ ਜੇ ਕੋਈ ਸੇਵਾ ਹੀ ਹੈ ਦਿਲ ਜਿਹੜੇ ਹੈਗੇ ਜਿਹੜੇ ਕਰਨਾ ਚਾਹੁੰਦਾ ਜੀ। ਤੇ ਮੈਂ ਇੱਕ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਕਿ ਡੀਜ਼ਲ ਜਿੰਨਾ ਵੀ ਲੋੜ ਹੋਏ, ਇੱਕ ਡੀਜ਼ਲ, ਇੱਕ ਮਿੰਟ, ਇੱਕ ਮਿੰਟ, ਇੱਕ ਡੀਜ਼ਲ ਦੀ, ਇੱਕ ਟਰੈਕਟਰਾਂ ਵੀ ਜੇ ਜੀ ਲੋੜ ਪਏ ਟਰੈਕਟਰ
ਠੀਕ ਹੈ,
ਤੋਂ ਦੁਆਰਾ ਭੇਜਦੇ ਆ ਅੱਗੇ ਸਹੀ ਤੱਕ ਪਹੁੰਚ
ਪਹੁੰਚ ਨਹੀਂ ਰਿਹਾ। ਹੁਣ ਅਸੀਂ ਕੀ ਕੀਤਾ ਜੀ, ਕੱਲ ਅਸੀਂ ਤਕਰੀਬਨ ਪੰਜ ਸੌ ਟਰੱਕ ਇਕੱਠਾ ਕਰ ਚਾਰੇ ਦਾ, ਪੰਜ ਸੌ ਟਰੱਕ ਤੂੜੀ ਦਾ ਇਕੱਠਾ ਕਰ ਲਿਆ ਜੀ, ਫੌਗਿੰਗ ਮਸ਼ੀਨ ਕਰ ਲਈ, ਤੀਹ ਹਜ਼ਾਰ ਕੁਇੰਟਲ ਕਣਕ ਕਰ ਲਈ। ਉਹ ਜੇ ਇੱਕ ਤਾਂ ਗਰੀਬਾਂ ਵਾਸਤੇ, ਇੱਕ ਅਸੀਂ ਬੀਜ ਵਾਸਤੇ ਮੈਂ ਸਾਰੀ ਇਕੱਠੀ ਕਰਾ ਲਈ। ਫਿਰ ਜ- ਜਦੋਂ ਪਾਣੀ ਥੱਲੇ ਜਾਊਗਾ ਜੀ ਤੇ ਫਿਰ ਡੀਜ਼ਲ ਦਸ ਲੱਖ ਲੀਟਰ ਅਸੀਂ ਪਲਾਨ ਬਣਾ ਕੇ ਦਸ ਲੱਖ ਲੀਟਰ ਜਿੱਥੇ ਜਿੱਥੇ ਕਿਸਾਨ ਨੂੰ ਲੋੜ ਹੈ ਉਹ ਸੇਵਾ ਕਰਾਂਗੇ।
ਠੀਕ ਹੈ।
ਤੇ ਆਪ ਜੀ, ਪਰ ਆਪ ਜੀ ਜੇ ਆਪ ਜੀ- ਜਿਵੇਂ ਆਪ ਜੀ ਕਹੋ।
ਅਸੀਂ ਆ ਪਿਛਲੇ ਸਾਲ ਅਸੀਂ ਪੱਧਰੀਆਂ ਕੀਤੀਆਂ ਤੇਈ ਜਾਂ ਸਾਰੀ
ਹਾਂ ਹਾਂ, ਔਰ ਬਹੁਤ ਲੋੜ
ਪੰਜਾਹ ਪੰਜਾਹ ਟਰੈਕਟਰ,
ਅਸੀਂ ਟਰੈਕਟਰ ਲਾ ਕੇ ਪੱਧਰੇ ਕੀਤੇ,
ਹੈ, ਬਹੁਤ ਲੋੜ ਹੈ ਜੀ, ਬਹੁਤ।
ਪੰਜਾਹ ਪੰਜਾਹ ਟਰੈਕਟਰ ਚੱਲਦੇ ਨੇ ਬਾਬਾ
ਅਸੀਂ ਪੱਧਰੀਆਂ ਕੀਤੀਆਂ ਸਾਲ
ਨਹੀਂ,
ਜੀ।
ਚ ਪੱਧਰੀਆਂ ਕਰਕੇ ਬੀਜ ਬਣਾਏ, ਉਹ ਫੇਰ ਉਹ ਹਾਲ ਹੋ ਗਿਆ।
ਮੈਂ ਉਹੀ ਕਹਿ ਰਿਹਾ ਜੀ, ਟਰੈਕਟਰ ਵੀ ਅਸੀਂ ਆਪ ਜੀ ਜੇ ਆਪ ਜੀ ਆਦੇਸ਼ ਦੇਣ ਅਸੀਂ ਉੱਥੋਂ ਭੇਜ ਦਾਂਗੇ ਜੀ ਪੰਜਾਬ ਉਹ ਦੂਜੇ ਬੰਨੇ ਸਾਡੇ ਜਿੱਥੇ ਕਿਹੜੇ ਹਲਕੇ 'ਚ ਪ੍ਰੋਬਲਮ ਨਹੀਂ ਨਾ।
ਕਿਉਂਕਿ ਸਾਡੇ ਤੋਂ ਏਰੀਆ
ਆਪ ਜੀ ਜਿੱਥੇ ਵੀ ਕੋਈ ਸਾਡੀ ਲੋੜ ਪਈ ਨਾ ਜੀ ਅ, ਸਾਧਨਾਂ ਦੀ ਤੇ ਡੀਜ਼ਲ ਦੀ ਜਾਂ ਕਿਤੇ, ਆਪ ਜੀ ਆਦੇਸ਼ ਕਰਦੇ ਤੇ ਮੈਂ ਨਾਲ ਦੇ ਨਾਲ ਉੱਥੇ ਪਹੁੰਚਾ ਦੂੰਗਾ।
ਠੀਕ ਹੈ,
ਹਾਂ, ਜਿੱਥੇ ਵੀ ਸਾਡੇ ਕਾਡਰ ਸਾਰੀ ਅਸੀਂ ਅ, ਸਾਰੇ ਅਸੀਂ ਤਿਆਰੀ 'ਚ ਹੈ।
ਠੀਕ ਹੈ ਜੀ।
ਜਿ- ਜਦੋਂ ਵੀ ਕਿਤੇ ਟੈਲੀਫੋਨ ਆ ਜਾਏ। ਮੇਰਾ ਇੱਕ ਆ ਮੁੰਡਾ ਜੀ ਸਾਡਾ ਇੱਥੇ ਇੱਥੇ ਖੜਾ ਨਛੱਤਰ ਹੈ ਸਾਡਾ, ਇੱਥੇ ਹੀ ਰਹਿੰਦਾ। ਇਹ ਨੰਬਰ ਲੈ ਲੈ ਯਾਰ ਨਛੱਤਰ ਦਾ।
ਤੁਹਾਡਾ ਪਿੰਡ ਇਹੀ ਆ।
ਬਾਬਾ ਜੀ ਦਾ ਜਦੋਂ ਹੀ ਫੋਨ ਆਇਆ ਹੈਂ, ਬਾਬਾ ਜਦੋਂ ਹੀ ਫੋਨ ਨਾਲ ਦੇ ਨਾਲ ਦੱਸ ਦਿਓ ਜੋ ਚੀਜ਼ ਦੀ, ਜਿਵੇਂ ਆਪਾਂ ਟਰੈਕਟਰਾਂ ਦੀ, ਡੀਜ਼ਲ ਦੀ ਜਾਂ ਕਿਸੇ ਚੀਜ਼ ਦੀ।
ਉੱਥੇ ਵੀ ਹੁਣ ਬਾਬਾ ਲਾਗੇ ਆ ਤਾਂ ਡੀਜ਼ਲ ਡੁੱਲ ਦਿੱਤਾ ਬਾਬੂਪੁਰਾ ਨਾ, ਬਾਬੂਪੁਰਾ ਡੀਜ਼ਲ ਰਹਿ ਦਿੱਤਾ ਤਾਂ ਸਾਰਾ ਕੋਈ ਕੰਮ ਕੀਤਾ, ਲੋਕ ਬਹੁਤ ਵਧੀਆ ਕਰ ਰਹੇ ਆ।
ਹਾਂਜੀ, ਹਾਂ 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 ਹਾਂਜੀ। ਨਹੀਂ, ਆਪਣਾ ਫਰਜ਼ ਹੈ ਜੀ, ਫਰਜ਼ ਬਣਦਾ ਜੀ, ਆਪਣੀ ਕੌਮ ਦਾ ਫਰਜ਼ ਬਣਦਾ ਹੈ।
ਇਹ ਚਾਹੀਦਾ, ਫਰਜ਼ ਵੀ ਬਣਦਾ ਵਾ। ਹਾਂ
ਪਰ ਮੈਂ ਬਾਬਾ ਜੀ ਇੰਨੀ ਜਿਹੜੀ ਖੁਸ਼ੀ ਹੈ ਕਿ ਕੌਮ ਚੜ੍ਹਦੀ ਕਲਾ 'ਚ
ਇਹ ਚ ਕੋਈ ਸ਼ੱਕ ਵਾਲੀ ਗੱਲ
ਹਾਂ, ਨਾ ਨਾ ਮੈਂ
ਤੇ ਦੇਖੋ, ਨਾ ਸੈਂਟਰ ਨੇ, ਨਾ ਸੂਬੇ ਨੇ ਜਾਂ ਕਿਸੇ ਹੋਰ ਦੇਸ਼ ਦੇ ਕੋਨੇ 'ਚ ਮਦਦ ਆਈ ਹੈ, ਆਪਣੀ ਕੌਮ ਨੇ ਆਪ ਹੀ ਪੈਰਾਂ ਤੇ ਜ਼ਿੰਮੇਵਾਰੀ ਲੈ ਕੇ ਸਾਰਾ ਕੁਝ।
ਨਹੀਂ। ਤੁਸੀਂ ਦੇਖੋ ਦੋ ਹਜ਼ਾਰ ਤੇਈ ਚ ਪਾਣੀ ਘੱਟ ਹੀ ਤੇ ਨੁਕਸਾਨ ਬਹੁਤ ਹੋ ਗਿਆ।
ਹਾਂਜੀ
ਤੇ ਪੱਚੀ ਚ ਪਾਣੀ ਵੀ ਵੱਧ, ਤਾਂ ਵੀ ਮਹਾਰਾਜ ਕਿਰਪਾ ਨਾਲ ਪੂਰਾ ਕੰਟਰੋਲ ਰਾਤ ਦਿਨ ਫੌਜਾਂ ਤੇ ਆ।
ਹਾਂ, ਮੈਂ ਦੇਖਿਆ ਬਹੁਤ ਜਗ੍ਹਾ ਤੇ ਬੰਦ ਜਿਹੜਾ ਬੰਨ ਲਏ ਆਪਣੇ ਬੰਦਿਆਂ ਨੇ ਦਿਨ ਰਾਤ ਮਿਹਨਤ ਕਰਕੇ।
ਸਾਰੇ ਪੂਰੇ ਪੰਜਾਬ 'ਚ ਐਂ ਲੱਗੇ, ਪਰ ਸਾਡੇ ਦੋ ਦੇ ਅੰਦਰ ਪੱਕੇ ਮਜ਼ਬੂਤ ਹੀ ਆ।
ਹਾਂਜੀ।
ਠੀਕ ਆ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਦੋ ਹਜ਼ਾਰ ਤੇਈ ਤੇ
ਅੱਠ ਅੱਠ ਸੌ ਸੱਠ ਕਿੱਲੇ ਪੜੀ ਇਹਦੀ, ਅੱਠ ਸੱਠ ਹੀ ਰਹਿ ਗਿਆ, ਦੂਜੀ ਸਾਰੀ ਖਰਾਬ ਹੋ ਗਈ।
ਹਾਂ ਹਾਂ ਹੂੰ ਹੂੰ
ਓਏ ਆਪਾਂ ਤੇਲ ਦੇ ਨੰਬਰ ਦਾ ਮੰਜੇ ਤੇਲ ਕਿੰਨਾ ਚਾਹੀਦਾ?
ਚਲੋ ਕਹਿਣ ਦੇ ਸਾਹੀ ਤਾਂ ਨੂੰ ਆਪਦੀ ਕੋਈ ਗੱਲ ਦੱਸਣੀ ਹੈ,
ਤੁਸੀਂ
ਹਾਂ, ਤੇਲ ਦਿਓ ਜੀ, ਡੀਜ਼ਲ ਦਿਓ।
ਸਾਡੀ ਮੁਸ਼ਕਿਲ ਦੱਸਣੀ ਹੈ। ਡੀਜ਼ਲ ਦਿਓ ਖੁੱਲਾ ਡੁੱਲਾ ਜੀ।
ਟਰੈਕਟਰ ਅਸੀਂ ਵਾਧੂ ਸਾਡੇ ਕੋਲ ਇੱਥੇ, ਮਾਰੀ ਮਿਹਰ ਆ ਤੇ ਡੀਜ਼ਲ ਦੱਸੋ।
ਹਾਂ ਹਾਂ ਤੁਸੀਂ ਕੋਈ ਕਮੇਟੀ ਬਣਾਈ ਹੈ? ਕਿਵੇਂ ਕੀਤੀ
ਕਮੇਟੀ ਬਣਾਈ, ਬਣਾ ਲਾਂਗੇ ਕਮੇਟੀ।
ਕਮੇਟੀ
ਹੈ ਤੁਸੀਂ ਕਮੇ- ਮੈਨੂੰ ਮੇਰਾ ਮਤਲਬ ਤੁਹਾਨੂੰ ਚਾਰ ਹਜ਼ਾਰ ਲੀਟਰ ਭੇਜ ਦਈਏ।
ਕਮੇਟੀ ਬਣਾ ਲਾਂਗੇ, ਸਾਡਾ ਇਹੋ ਜਿਹਾ ਪਿੰਡ ਨਹੀਂ ਹੈਗਾ ਜਿਹੜਾ
ਨਹੀਂ ਜ਼ਿਆਦਾ ਕਰੀਏ ਜੀ।
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਤੇਲ ਦੀ ਕੋਈ ਸਮੱਸਿਆ ਨਹੀਂ, ਚਾਰ ਹਜ਼ਾਰ ਹੁਣ ਲੈ ਲਓ।
ਜ਼ਿਆਦਾ ਦਸ ਦਸ ਹਜ਼ਾਰ।
ਆ ਨਛੱਤਰ ਮੇਰਾ ਮੁੰਡਾ ਪੀਏ ਨਾਲ ਹੈ, ਟੈਲੀਫੋਨ ਕਰ ਦਿਓ, ਉਹਨਾਂ ਵਾਪਸ ਪੇ ਹੋਰ ਭੇਜ ਦਿਓ।
ਬੋਲੇ ਸੋ ਨਿਹਾਲ।
ਸਾਡਾ ਸਰ ਪਿੰਡ ਬਹੁਤ ਸਾਡਾ ਲਾਈਟ ਏਰੀਆ ਬਹੁਤ ਜ਼ਿਆਦਾ ਵਾ। ਫਿਰ ਪੰਜ ਨੂੰ ਧੱਕਾ ਲਾ ਦੇ, ਪੰਜ ਨੂੰ ਲਾ ਦਿਓ ਧੱਕਾ ਜੀ, ਪੰਜ ਨੂੰ ਲਾ ਦਿਓ, ਪਿੰਡ ਪੰਜ ਹਜ਼ਾਰ ਕਰਦੇ, ਪੰਜ ਫਿਰ ਲੈ
ਪੰਜ ਹਜ਼ਾਰ ਲੀਟਰ ਕਰ
ਆ ਸੁਣ ਲਓ ਗੱਲ,
ਲਾਂਗੇ ਅਸੀਂ ਜੀ।
ਪੰਜ ਹਜ਼ਾਰ ਲੀਟਰ,
ਸੁਣ ਲਓ।
ਚਲੋ
ਆ ਗੱਲ ਸੁਣ ਲੈ ਦੋ ਯਾਰ ਇੱਕ ਮਿੰਟ।
ਪੰਜ ਹਜ਼ਾਰ ਲੀਟਰ ਤੁਹਾਨੂੰ ਡੀਜ਼ਲ ਆਪਾਂ ਕੱਲ ਭੇਜ
ਉਹ ਲੈ ਕੋਈ ਨਹੀਂ, ਉਹ ਲੈ ਲਾਂਗੇ।
ਇੱਕ ਮਿੰਟ ਸੁਣ ਲਓ, ਆ ਸੁਣਿਓ, ਗੱਲ ਸੁਣ ਲਓ।
ਆਪਾਂ ਸਰ ਜੀ।